ਕਮੈਂਟ ਜ਼ਰੂਰ ਕਰ ਦਿਓ, ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਵੀਰਾਂ ਨੂੰ amritsar shahi pagg ਬੰਨ੍ਹਣ ਦੀ ਪ੍ਰੋਬਲਮ ਆਉਂਦੀ ਆ। ਆਜੋ ਆਪਾਂ ਬੰਨ੍ਹਣੀ ਪੱਗ ਸਟਾਰਟ ਕਰਦੇ ਹਾਂ। ਪਹਿਲਾਂ ਲੜ ਲਾਉਣਾ ਸੀ ਤੇ ਗੱਲ ਢੱਕ ਕੇ ਜਿਹੜਾ ਆਪਾਂ ਲੜ ਨੂੰ ਸਿਰ ਦੇ ਸੈਂਟਰ 'ਚ ਲੈ ਕੇ ਲੜ ਨੂੰ ਫੋਲਡ ਕਰਕੇ ਉਹਦੀ ਜਿਹੜੀ ਆਪਣੀ ਸਫਾਈ ਕਰਕੇ ਜਿਹੜਾ ਲੜ ਨੂੰ ਲਗਾਵਾਂਗੇ। ਅਗਲਾ ਲੜ ਲੜ ਨੂੰ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਹੁਣ ਲੜ ਲਾਇਆ, ਲੜ ਦੀ ਪਹਿਲਾਂ ਬੈਕ ਤੋਂ ਪਿੰਚ ਕਰਕੇ ਪੂਣੀ ਆਪਣੀ ਜਿਹੜੀ ਸੈੱਟ ਕਰਕੇ ਆਪਣੇ ਲੜ ਬਣਾ ਕੇ ਚੰਗੀ ਤਰ੍ਹਾਂ ਲੋਡ ਕਰਕੇ ਲੜਾਂ ਨੂੰ ਨਾਲ ਦੀ ਨਾਲ ਸਾਫ਼ ਕਰਕੇ ਫਾਸਲਾ ਜਿੰਨਾ ਰੱਖਣਾ ਚਾਹੁੰਦੇ ਉਹਨਾਂ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲਗਾਇਆ। ਉਸ ਤੋਂ ਅਗਲਾ ਲੜ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਪੂਣੀ ਸੈੱਟ ਕਰਕੇ। ਤੇ ਹੁਣ ਜਿਹੜਾ ਆਪਾਂ ਲੜ ਲਾਇਆ ਉਹਦੀ ਸਫਾਈ ਕਰ ਲੈਣੀ ਆ ਤੇ ਬੈਕ ਤੋਂ ਪਿੰਚ ਕਰਕੇ ਜਿਹੜਾ ਲੜ ਨੂੰ ਲਗਾਇਆ, ਲੜ ਬਣਾ ਕੇ ਚੰਗੀ ਤਰ੍ਹਾਂ ਜਿਹੜਾ ਲੜਾਂ ਨੂੰ ਲੋਡ ਕਰਾਂਗੇ।
ਲੜ ਦੀ ਜਿਹੜੀ ਆਪਾਂ ਚੰਗੀ ਤਰ੍ਹਾਂ ਸਫਾਈ ਕਰਕੇ, ਜਿਹੜੇ ਆਪਣੇ ਲੜ ਬਣਾਏ ਸੀ ਉਹਨਾਂ ਦੀ ਸਫਾਈ ਕਰਕੇ ਲੜ ਨੂੰ ਲਗਾ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਪਹਿਲੇ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪੈਂਚ ਕਰ ਲੈਣਾ, ਪੂਣੀ ਜਿਹੜੀ ਆਪਣੀ ਸੈੱਟ ਕਰਕੇ ਉੱਪਰੋਂ ਲੜ ਨੂੰ ਲੋਡ ਕਰਨਾ। ਤੇ ਜਿਹੜੇ ਆਪਣੇ ਜਿੱਥੋਂ ਆਪਾਂ ਜਿੰਨੀ ਚੌੜਾਈ ਰੱਖਣਾ ਚਾਹੁੰਦੇ ਹਾਂ ਉੱਥੋਂ ਜਿਹੜਾ ਆਪਾਂ ਲੜ ਨੂੰ ਫੋਲਡ ਕਰਾਂਗੇ, ਲੜ ਨੂੰ ਸਾਫ਼ ਕਰ ਲੈਣਾ। ਤੇ ਹੁਣ ਥੱਲੇ ਜਿਹੜਾ ਲੜ ਬਣਾ ਕੇ ਦੋ ਹੀ ਲੜ ਇਕੱਠੇ ਕਰਕੇ ਜਿਹੜਾ ਆਪਾਂ ਲੜਾਂ ਨੂੰ ਲੋਡ ਕਰਕੇ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਬਣਾਏ ਸੀਗੇ ਉਹਨਾਂ ਦੀ ਸਫਾਈ ਕਰ ਲੈਣੀ ਆ ਚੰਗੀ ਤਰ੍ਹਾਂ, ਲੜਾਂ ਦੀ ਸੈਟਿੰਗ ਕਰਕੇ ਵਾਲ ਕੱਢ ਕੇ ਜਿਹੜੇ ਆਪਾਂ ਲੜਾਂ ਦਾ ਫਾਸਲਾ ਉਹ ਲੋਡ ਕਰ ਲੈਣਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਵਿੱਚ ਕਰਕੇ ਹੁਣ ਜਿਹੜੀ ਆਪਣੀ ਸੈੱਟ ਆ ਉਹ ਕਰਕੇ ਜਿਹੜਾ ਲੜ ਨੂੰ ਲੋਡ ਕਰ ਲੈਣਾ। ਤੇ ਫਿਰ ਜਿਹੜੇ ਆਪਣੇ ਦੋ ਲੜ ਨੇ ਜਿਹੜੇ ਆਪਾਂ ਬਣਾ ਲੈਣੇ ਨਾ, ਲੜ ਜਿਹੜੇ ਆਪਣੇ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਲੜਾਂ ਦੀ ਸੈਟਿੰਗ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਉਸ ਤੋਂ ਬਾਅਦ ਜਿਹੜੀ ਆਪਣੀ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਨਾਲ ਦੀ ਨਾਲ ਕਰੀ ਜਾਣੀ ਆ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਜਿਹੜੀ ਤੁਹਾਨੂੰ ਪੱਗ ਆ ਕਿਸ ਤਰ੍ਹਾਂ ਦੀ ਲੱਗੀ। ਤੇ ਉਸ ਤੋਂ ਬਾਅਦ ਜਿਹੜਾ ਪੱਗ ਲੜ ਲਗਾਉਣਾ, ਲੜ ਨੂੰ ਪਹਿਲਾਂ ਬੈਕ ਤੋਂ ਪੈਂਚ ਕਰਕੇ ਇਹ ਲੜ ਜਿਹੜਾ ਆਪਾਂ ਸਿੰਗਲ ਲਗਾਵਾਂਗੇ, ਲੜ ਨੂੰ ਚੰਗੀ ਤਰ੍ਹਾਂ ਲੋਡ ਕਰ ਲੈਣਾ, ਸਾਫ਼ ਕਰ ਲੈਣਾ।
ਤੇ ਲੜ ਨੂੰ ਨੱਕ ਦੀ ਸੀਧ 'ਚ ਫੋਲਡ ਕਰਕੇ ਤੇ ਜਿੰਨੀ ਉਹਦੀ ਚੌੜਾਈ ਰੱਖਣਾ ਚਾਹੁੰਦੇ ਉਨੀ ਚੌੜਾਈ ਰੱਖ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ। ਗਾਂਹ ਜਾ ਕੇ ਜਿਹੜੀ ਆਪਾਂ ਥੋੜ੍ਹੀ ਚੌੜਾਈ ਵਧਾ ਦੇਣੀ ਆ। ਤੇ ਜਿਹੜਾ ਆਪਾਂ ਕਲਗੀ ਲੜ ਲਾਉਣਾ, ਸਭ ਤੋਂ ਜਿਹੜਾ ਪੱਗ ਪਿੰਨ ਲਗਾਉਣਾ, ਨੱਕ ਦੀ ਸੀਧ ਜਿਹੜਾ ਆਪਾਂ ਪੱਗ ਪਿੰਨ ਲਗਾਵਾਂਗੇ। ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਕਲਗੀ ਲੜ ਨੂੰ ਪਹਿਲਾਂ ਬੈਕ ਤੋਂ ਪਿੰਚ ਕਰ ਲੈਣਾ, ਅੱਧਾ ਉੱਤੇ ਫੋਲਡ ਕਰਨ ਲੜ ਨੂੰ। ਨਾ ਜਿੰਨੀ ਆਪਾਂ ਅੱਖ ਕਵਰ ਕਰੀ ਪਹਿਲੇ ਲੜ ਨਾਲ ਉਨੀ ਅੱਖ ਕਵਰ ਕਰਕੇ ਲੜ ਜਿਹੜੇ ਆਪਾਂ ਵਾਲ ਜਿਹੜੇ ਕੱਢ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਪੱਗ ਮੈਂ ਥੱਲੇ ਰੱਖ ਕੇ ਜਿਹੜਾ ਆਪਾਂ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਜਿੰਨੀ ਚੌੜਾਈ ਰੱਖਣਾ ਚਾਹੁੰਦੇ ਹਾਂ ਉਨੀ ਚੌੜਾਈ ਰੱਖ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਉੱਪਰ ਦੱਬ ਲੈਣਾ। ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਫੈਲਾ ਦੇਣਾ। ਤੇ ਜੇ ਤੁਹਾਡਾ ਲੜ ਉੱਪਰੋਂ ਖਿਸਕ ਜਾਂਦਾ ਜਾਂ ਘੜੇ ਤਾਂ ਤੁਸੀਂ ਦੋ ਜਾਂ ਤਿੰਨ ਪੱਗ ਪਿੰਨ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਸਿਰ ਢੱਕਣਾ, ਸਿਰ ਜਿਹੜਾ ਆਪਾਂ ਜਿਵੇਂ ਆਪਾਂ ਆਮ ਪੱਗਾਂ ਢੱਕਦੇ ਹੁੰਦੇ ਉਸ ਤਰੀਕੇ ਨਾਲ ਜਿਹੜਾ ਆਪਾਂ ਸਿਰ ਢੱਕਣਾ।
ਸਭ ਤੋਂ ਪਹਿਲਾਂ ਆਪਾਂ ਲੜ ਨੂੰ ਖਿੱਚਾਂਗੇ, ਫਿਰ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਦੇਣਾ ਲੜ ਨੂੰ। ਫੈਲਾਉਣ ਤੋਂ ਬਾਅਦ ਆਲੇ ਦੁਆਲੇ ਚੰਗੀ ਤਰ੍ਹਾਂ ਜਿਹੜਾ ਆਪਾਂ ਸਿਰਾ ਦੱਬ ਲੈਣਾ। ਸਿਰ ਦੱਬਣ ਲਈ ਜਿਹੜਾ ਤੁਸੀਂ ਬਾਜ ਆ ਬਾਜ ਹੱਥ ਦੀ ਵਰਤੋਂ ਕਰ ਸਕਦੇ ਆ। ਸਿਰ ਕਵਰ ਕਰਨ ਲਈ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਉੱਪਰ ਲੜਾਂ ਦੀ ਸੈਟਿੰਗ ਕਰਨ ਲਈ ਡਬਲ ਸ਼ੀਸ਼ਾ ਵਰਤ ਸਕਦੇ ਆ। ਤੇ ਜਲਦੀ ਨੋਟ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।